Shiromani youth Akali Dal ਦੇ majha zone ਦੇ ਪ੍ਰਧਾਨ Ravikarn singh kahlon ਵੱਲੋਂ ਅੱਜ ਆਪਣੇ ਵਿਧਾਨ ਸਭਾ ਹਲਕਾ fathegarh churria ਵਿਖੇ ਪਿੰਡ ਸ਼ੰਕਰਪੁਰ ਦੇ ਗਰੀਬ ਅਤੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਹੇਠ ਹੀ ਉਹਨਾਂ ਵੱਲੋਂ ਗਰੀਬ ਲੋਕਾਂ ਦੀ ਸਾਰ ਲਈ ਜਾ ਰਹੀ ਹੈ। ਉਹਨਾਂ ਇਸ ਮੌਕੇ ਲੋਕਾਂ ਨੂੰ ਕਰੋਨਾ ਵਾਇਰਸ ਤੋਂ ਬਚਣ ਦੀ ਵੀ ਅਪੀਲ ਕੀਤੀ ਹੈ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀਆਂ ਹਦਾਇਤਾਂ ਮੁਤਾਬਕ ਅੱਜ ਮੈਂ ਸ਼ੰਕਰਪੁਰੇ ਪਿੰਡ 'ਚ ਆਇਆ, ਮੇਰੇ ਹਲਕੇ ਦਾ ਪਿੰਡ ਆ। ਉਹਨਾਂ ਦੀ ਇਹ ਸੋਚ ਹੈ ਕਿ ਆ ਜਿਹੜੀ ਤਰਾਸਦੀ ਚੱਲ ਰਹੀ ਹੈ ਕਰੋਨਾ ਵਾਇਰਸ ਦੀ, ਇਹਦੇ ਦੌਰਾਨ ਕਿਉਂਕਿ ਸਾਰੇ ਕੰਮਕਾਰ ਠੱਪ ਪਏ ਨੇ, ਨਾ ਕੋਈ ਮਜ਼ਦੂਰ ਕਿਤੇ ਜਾ ਰਿਹਾ ਵਾ, ਨਾ ਕੋਈ ਗਰੀਬ ਕਿਤੇ ਜਾ ਰਿਹਾ, ਨਾ ਕੋਈ ਹੋਰ ਪਰਿਵਾਰ ਦਾ ਕੋਈ ਜੀਅ ਬਾਹਰ ਨਿਕਲ ਰਿਹਾ। ਪ੍ਰਧਾਨ ਸਾਹਿਬ ਸਾਡਿਆਂ ਦੀ ਸੋਚ ਸੀ ਕਿ ਕਿਸੇ ਵੀ ਪਰਿਵਾਰ ਦੇ ਜੀਅ ਨੂੰ ਭੁੱਖਿਆ ਨਹੀਂ ਰਹਿਣ ਦੇਣਾ, ਕਿਸੇ ਪੰਜਾਬ ਦੇ ਜੀਅ ਨੂੰ ਭੁੱਖਿਆ ਨਹੀਂ ਸੌਣ ਦੇਣਾ। ਤੇ ਉਸੇ ਲੜੀ ਤਹਿਤ ਅੱਜ ਸਾਡੀ ਸਾਰੀ ਜਿਹੜੀ ਪਿੰਡ ਸ਼ੰਕਰਪੁਰਾ ਦੀ ਟੀਮ ਆ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਘਰ ਘਰ ਜਾ ਕੇ ਰਾਸ਼ਨ ਜਿਹੜਾ ਵਾ ਵੰਡਿਆ ਵਾ। ਤੇ ਮੈਂ ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਵੀ ਕਰਦਾ ਵਾਂ ਤੇ ਨਾਲ ਇਹਨਾਂ ਨੂੰ ਇਹ ਯਕੀਨ ਵੀ ਦਿਵਾਉਣਾ ਵਾਂ ਕਿ ਮੈਨੂੰ ਜਦੋਂ ਵੀ ਆਵਾਜ਼ ਮਾਰੋਗੇ, ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੇ ਇੱਕ ਬੇਨਤੀ ਕਰੂੰਗਾ ਕਿ ਇਸ ਬਿਮਾਰੀ ਨਾਲ ਸਾਨੂੰ ਆਪ ਲੜਨਾ ਪੈਣਾ, ਤੇ ਸਾਰਿਆਂ ਨੂੰ ਤਗੜੇ ਹੋ ਕੇ ਆਪੋ ਆਪਣੇ ਮੂੰਹ ਜਿਹੜੇ ਨੇ ਉਹਨਾਂ ਤੇ ਮਾਸਕ ਲਾਓ, ਹੱਥ ਜਿਹੜੇ ਆ ਬਾਰ-ਬਾਰ ਧੋ, ਤਾਂ ਕਿ ਇਹੋ ਹੀ ਇਹਦਾ ਬਚਾਅ ਆ, ਹੋਰ ਇਹਦਾ ਕੋਈ ਬਚਾਅ ਨਹੀਂਗਾ। ਤੇ ਮੇਰੀ ਤੁਹਾਡੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹਦਾ ਉਚੇਚਾ ਧਿਆਨ ਰੱਖੋ ਤੇ ਨਾਲ ਹੀ ਸਾਰੇ ਗੁਰੂ ਮਹਾਰਾਜ ਨੂੰ ਅਰਦਾਸ ਬੇਨਤੀ ਕਰੀਏ, ਹੇ ਸੱਚੇ ਪਿਤਾ, ਇਸ ਜਗਤ ਨੂੰ ਇਹ ਜਿਹੜੀ ਮਹਾਂਮਾਰੀ ਫੈਲੀ ਇਹ ਤੋਂ ਬਚਾਈ, ਤਾਂ ਕਿ ਸਾਡੀ ਜਿਹੜੀ ਆ ਮਨੁੱਖਤਾ ਬਚ ਸਕੇ।
Bureau report, Punjab today.